ਜਿਹੜੇ ਲੋਕ ਸ਼ਰਾਬ ਵੀ ਨਹੀਂ ਪੀਂਦੇ ਤੇ ਜਿਹੜੇ ਲੋਕ ਬਾਹਰਲੀਆਂ ਚੀਜ਼ਾਂ ਵੀ ਨਹੀਂ ਖਾਂਦੇ, ਫੈਟੀ ਲੀਵਰ ਉਹਨਾਂ ਦੇ ਵੀ ਨੇ।
ਹੂੰ
ਮੰਨ ਲਓ ਕੋਈ ਨੌਨ ਵੈਜ ਵੀ ਨਹੀਂ ਖਾ ਰਿਹਾ, ਕੋਈ ਬਾਹਲੀ ਤਲੀ ਚੀਜ਼ ਵੀ ਨਹੀਂ ਖਾ ਰਿਹਾ, ਫੈਟੀ ਲੀਵਰ ਉਹਨਾਂ ਦੇ ਵੀ ਨੇ, ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਤੁਸੀਂ ਕਿਹਾ ਕਿ ਰਸੋਈ ਦੇ ਵਿੱਚ ਤੁਹਾਡੇ ਯਾਰ ਸਾਰੇ ਇਲਾਜ ਪਏ ਹੈ।
ਬਿਲਕੁਲ ਪਏ।
ਕਿ ਉਹ ਕੋਈ ਇਸ ਤਰ੍ਹਾਂ ਦਾ ਤਰੀਕਾ ਵਰਤ ਕੇ ਘਰੇ ਵੀ ਕੋਈ ਦੂਰ ਦਰਾਡੇ ਬੈਠਾ ਠੀਕ ਹੋ ਸਕਦਾ?
ਜਿਹੜਾ ਫੈਟੀ ਲੀਵਰ ਹੈ, ਇਹ ਇੱਕ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਜਿਹੜੀ ਕਿ ਜਦੋਂ ਹੱਦ ਤੋਂ ਜ਼ਿਆਦਾ ਵੱਧ ਜੇ ਫਿਰ ਇਹ ਜਾਨਲੇਵਾ ਹੈ, ਨਹੀਂ ਤਾਂ ਇਹਨੂੰ ਕੰਟਰੋਲ ਰੱਖਿਆ ਜਾ ਸਕਦਾ।
ਹੂੰ
ਇੱਕ ਤੇ ਆਂਵਲੇ ਦਾ ਵੱਡਾ ਪੇੜ ਹੁੰਦਾ, ਇੱਕ ਭੂਮੀ ਆਂਵਲਾ ਐਡਾ ਕੁ ਹੁੰਦਾ, ਉਹਨੂੰ ਅਸੀਂ ਭੂਮੀ ਆਂਵਲਾ ਕਿਹਾ ਗਿਆ ਗ੍ਰੰਥਾਂ ਦੇ ਵਿੱਚ ਕਿ ਛੋਟਾ ਸਾਈਜ਼ ਦਾ ਆਂਵਲੇ ਦਾ ਪੇੜ ਹੁੰਦਾ, ਉਹਦੇ ਤੇ ਲੱਗਦਾ ਉਹ।
ਹੂੰ
ਉਹਨੂੰ ਤੁਸੀਂ ਚੰਗੀ ਤਰ੍ਹਾਂ ਪਾਊਡਰ ਮਿਲ ਬਾਜ਼ਾਰੋਂ ਮਿਲ ਜਾਂਦਾ ਜੀ ਪੰਸਾਰੀ ਤੋਂ ਪਾਊਡਰ, ਉਹ ਤੋਂ ਲਿਆ ਕੇ ਘਰੇ ਪਾਊਡਰ ਬਣਾਓ। ਬਣਿਆ ਬਣਾਇਆ ਪਾਊਡਰ 'ਤੇ ਮੈਂ ਯਕੀਨ ਨਹੀਂ ਕਰਦਾ, ਰਗੜੀ ਦਵਾਈ ਬੁੰਨਿਆ ਸਾਧ, ਮੈਂ ਨਹੀਂ ਸਮਝਦਾ ਇਹ 'ਚ ਕੀ ਪਾਇਆ। ਇੱਕ ਚਮਚਾ ਰੋਜ਼ ਜੇ ਸਵੇਰੇ ਖਾਲੀ ਪੇਟ ਲੈਣਾ ਸ਼ੁਰੂ ਕਰ ਦਿਓ, ਜਿਹਨੂੰ ਕੋਈ ਕਦੇ ਵੀ ਨਹੀਂ ਫੈਟੀ ਲੀਵਰ ਆਇਆ ਉਹਦਾ ਕਦੇ ਆਊਗਾ ਨਹੀਂ। ਔਰ ਦੂਜੀ ਗੱਲ, ਜਿਹਨੂੰ ਆ ਰਿਹਾ ਉਹ ਹੌਲੀ ਹੌਲੀ ਘਟੂਗਾ। ਜੇ ਜ਼ਿਆਦਾ ਹੈਗਾ, ਜਿਵੇਂ ਫੈਟੀ ਲੀਵਰ ਦਾ ਗ੍ਰੇਡ ਟੂ ਤੋਂ ਉੱਪਰ ਚਲਾ ਗਿਆ, ਥ੍ਰੀ ਹੈ, ਫੋਰ ਹੈ, ਤਾਂ ਇਹਦੇ ਵਿੱਚ ਕਾਲਮੇਘ, ਕੁਟਕੀ, ਚਰਾਇਤਾ, ਤਿੰਨ ਚੀਜ਼ਾਂ ਹੋਰ ਲੈ ਲਓ, ਪੰਸਾਰੀ ਤੋਂ ਮਿਲ ਜਾਣਗੀਆਂ, ਲਿਆ ਕੇ ਉਹ ਵੀ ਕੁੱਟ ਪੀਸ ਲਓ, ਉਹਦੇ ਵਿੱਚ ਭੂਮੀ ਆਂਵਲਾ ਥੋੜ੍ਹਾ ਜ਼ਿਆਦਾ ਪਾ ਲਓ।
ਹੂੰ
ਇਹ ਤਿੰਨ ਚੀਜ਼ਾਂ ਦਾ ਮੰਨ ਲਓ ਤੀਹ ਗ੍ਰਾਮ ਪਾ ਲਿਆ, ਭੂਮੀ ਆਂਵਲਾ ਉਹ 'ਚ ਪੰਜਾਹ ਗ੍ਰਾਮ ਪਾ ਲਓ, ਇਹ ਅੱਸੀ ਗ੍ਰਾਮ ਪਾਊਡਰ ਬਣ ਜਾਊਗਾ।
ਹੂੰ
ਤਾਂ ਇਹਨੂੰ ਚੰਗੀ ਤਰ੍ਹਾਂ ਪੀਸ ਕੇ ਇਹਦਾ ਇੱਕ ਚਮਚਾ ਰੋਜ਼ ਖਾਲੀ ਪੇਟ ਸਵੇਰੇ ਖਾਣਾ ਸ਼ੁਰੂ ਕਰ ਦਿਓ, ਲੀਵਰ ਐਂਡ ਸਟਰੋਂਗ ਹੋ ਜਾਂਦਾ।